ਬਰੈਂਪਟਨ ਦੇ ਇਹ ਪਲਾਜ਼ੇ ਦੇ ਵਿੱਚ ਇੱਕ ਐਨਾਕੋਂਡਾ ਸੱਪ ਬੈਠਿਆ, RCIC anaconda, ਜਿਹਦਾ ਸੇਮ ਕੰਮ ਉਹੀ ਆ, ਜਿਵੇਂ ਐਨਾਕੋਂਡਾ ਸ਼ਿਕਾਰ ਕਰਦਾ ਵੱਡੇ ਵੱਡੇ ਜਾਨਵਰਾਂ ਦਾ, ਉਵੇਂ ਇਹ ਵੀ ਪੰਜਾਬ ਦੇ ਭੋਲੇ ਭਾਲੇ ਲੋਕਾਂ ਦਾ ਸ਼ਿਕਾਰ ਕਰਦਾ LMIA ਦੇ ਨਾਮ ਤੇ। 45,000, 50,000 ਡਾਲਰ ਚਾਰਜ ਕਰਦਾ ਉਹਨਾਂ ਨੂੰ ਵੱਡੇ ਵੱਡੇ ਵਾਅਦੇ ਕਰਕੇ ਵੀ ਤੁਹਾਡੀ ਫੈਮਿਲੀ ਮੈਂ 2 ਮਹੀਨੇ ਬਾਅਦ ਤੁਹਾਡੇ ਕੋਲ ਭੇਜ ਦਾਂਗਾ, ਪਲੱਸ ਤੁਹਾਨੂੰ EMPLOYER ਉੱਥੇ ਕੰਮ ਦੇਣਗੇ। ਇਹਦੇ ਕੁਛ ਕੁ ਗੁਣ ਮੈਂ ਤੁਹਾਨੂੰ ਦੱਸਦਾ। ਜਿਵੇਂ ਇਹ ਪੰਜਾਬ ਜਾਂਦਾ, ਥੋੜ੍ਹੇ ਜਿਹੇ ਟਾਈਮ ਬਾਅਦ ਉੱਥੇ ਜਾ ਕੇ ਪੈਸੇ ਦੇ ਕੇ ਪੋਡਕਾਸਟ ਕਰ, ਇਹਦੇ ਆਫਿਸ 'ਚ ਆਉਂਦੇ ਨੇ ਲੋਕ, ਉਹਨਾਂ ਨੂੰ LMIA ਵੇਚਣ ਦੀ ਇਹ ਗੱਲ ਕਰਦਾ 45,000, 50,000 ਡਾਲਰ ਦੇ ਵਿੱਚ ਵੱਡੇ ਵੱਡੇ ਵਾਅਦੇ ਕਰਕੇ ਵੀ ਤੁਹਾਨੂੰ ਕੈਨੇਡਾ ਦੇ ਵਿੱਚ ਕੰਮ ਵੀ ਮਿਲੇਗਾ ਤੇ ਤੁਹਾਨੂੰ ਸਾਰਾ ਉੱਥੇ ਸੈਟਲਮੈਂਟ ਕਰਾ ਕੇ ਦੇਵਾਂਗਾ ਮੈਂ। ਪਰ ਜਦੋਂ ਦੇਸੀ EMPLOYER ਕੋਲ ਇੱਥੇ ਆ ਕੇ ਬੰਦਾ ਫਸ ਜਾਂਦਾ, ਨਾ ਦੇਸੀ EMPLOYER ਪੈਸੇ ਦਿੰਦਾ। ਇੱਕ ਪਾਸੇ ਇਹ ਪੋਡਕਾਸਟ ਦੇ ਵਿੱਚ ਆਪ ਹੀ ਕਹਿ ਰਿਹਾ ਵੀ ਦੇਸੀ EMPLOYERਾਂ ਕੋਲ ਨਾ ਫਸਿਓ, ਗੋਰਿਆਂ ਕੋਲ ਕੰਮ ਕਰਿਓ, ਤੇ ਇੱਕ ਪਾਸੇ ਆਪ ਹੀ ਫਸਾਉਂਦਾ ਬੰਦਿਆਂ ਨੂੰ।
ਕੈਨੇਡਾ ਛੱਡ ਕੇ ਪਰਮਾਨੈਂਟਲੀ ਇੰਡੀਆ ਵਾਪਸ ਮੁੜ ਰਿਹਾ, ਆਪਣੇ ਪੰਜਾਬ ਨੂੰ ਵਾਪਸ ਮੁੜ ਰਿਹਾ। reversemigration ਦਾ ਬੜਾ ਰੌਲਾ ਚੱਲਦਾ ਜੀ, reversemigration ਕੀ ਆ? ਕੋਈ ਕਹਿੰਦਾ reversemigration ਹੋਣੀ ਚਾਹੀਦੀ ਆ, ਕੋਈ ਕਹਿੰਦਾ reversemigration ਨਹੀਂ ਹੋਣੀ ਚਾਹੀਦੀ। ਮੈਂ ਇਹ ਤਾਂ ਨਹੀਂ ਕਹਿੰਦਾ ਵੀ ਤੁਸੀਂ ਵੀ ਮੁੜੋ, ਪਰ ਮੈਂ ਪਰਮਾਨੈਂਟਲੀ ਕੈਨੇਡਾ ਛੱਡ ਕੇ ਕਿਉਂ ਮੁੜ ਰਿਹਾ, ਇਹਦੇ ਕੁਝ ਰੀਜ਼ਨ ਨੇ।
ਕੈਨੇਡਾ ਪਰਮਾਨੈਂਟਲੀ ਛੱਡ ਕੇ ਮੈਂ ਪੰਜਾਬ ਚੱਲਿਆ। ਇਹ ਵੀਡੀਓ ਤਾਂ ਤੁਸੀਂ ਸਾਰਿਆਂ ਨੇ ਦੇਖ ਲਈ, ਇਹਦੇ ਪਿੱਛੇ ਜੋ ਰੀਜ਼ਨ ਆ ਅੱਜ ਮੈਂ ਤੁਹਾਨੂੰ ਉਹ ਦੱਸਦਾ ਕਿ ਉਹਦੇ ਕਰਕੇ ਮੈਂ ਕੈਨੇਡਾ ਤੋਂ ਪਰਮਾਨੈਂਟਲੀ ਵਾਪਸ ਚੱਲਿਆ। ਬਾਕੀ ਕੈਨੇਡਾ ਦੇ ਰੰਗ ਅੱਜ ਦੇ ਦੇਖ ਕੇ ਮੈਨੂੰ ਕੁਝ ਚੀਜ਼ਾਂ ਵੀ ਹੋਰ ਸਮਝ ਲੱਗੀਆਂ, ਜਿਹੜੀਆਂ ਕਰਕੇ ਮੈਂ ਡਿਸੀਜਨ ਬਣਾਇਆ ਕਿ ਮੈਂ ਪਰਮਾਨੈਂਟ ਵਾਪਸ ਜਾ ਕੇ ਪੰਜਾਬ ਦੇ ਵਿੱਚ ਜ਼ੀਰੋ ਤੋਂ ਕੰਮ ਕਰਾਂਗਾ ਕੋਈ ਨਾ ਕੋਈ। ਪਿੱਛੇ ਜਿਹੇ ਇੱਕ ਵੀਡੀਓ 'ਚ ਕਮੈਂਟ ਆਇਆ ਸੀਗਾ ਵੀ ਤੇਰਾ ਬਾਪੂ ਪਟਵਾਰੀ ਹੋਣਾ ਜਾਂ ਤੇਰੇ ਕੋਲ ਜ਼ਮੀਨ ਹੋਣੀ। ਨਾ ਹੀ ਮੇਰਾ ਬਾਪੂ ਪਟਵਾਰੀ ਆ ਤੇ ਨਾ ਹੀ ਮੇਰੇ ਬਾਪੂ ਨੇ ਕਦੇ ਸਰਕਾਰੀ ਨੌਕਰੀ ਕੀਤੀ। ਮੇਰੇ ਬਾਪੂ ਨੇ ਡੇਅਰੀ ਫਾਰਮ ਦਾ ਕੰਮ ਕੀਤਾ ਸੀਗਾ 15-20 ਸਾਲ, ਜਿਹੜਾ ਕਿ ਅੱਜ ਤੋਂ 3-4 ਸਾਲ ਪਹਿਲਾਂ ਬਿਲਕੁਲ ਬੰਦ ਕਰਤਾ ਸੀਗਾ ਬਾਪੂ ਨੇ। ਬਾਪੂ ਅੱਜ ਦੇ ਟਾਈਮ ਦੇ ਵਿੱਚ ਜਿਹੜੇ 2 ਕਿੱਲੇ ਨੇ ਮੇਰੇ ਕੋਲ, ਉਹ 2 ਕਿੱਲਿਆਂ ਦੀ ਖੇਤੀ ਹੀ ਕਰ ਰਿਹਾ ਆਪਣੀ ਮਰਜ਼ੀ ਦੇ ਨਾਲ। ਬਾਪੂ ਨੂੰ ਕਦੇ ਇਹ ਨਹੀਂ ਕਿਹਾ ਫੋਨ ਕਰਕੇ ਵੀ ਮੈਨੂੰ ਪੈਸੇ ਭੇਜ ਜਾਂ ਮੈਨੂੰ ਪੈਸਿਆਂ ਦੀ ਲੋੜ ਆ। ਕੈਨੇਡਾ ਆਪਣੇ ਸਿਰ ਤੇ ਆਇਆ ਸੀਗਾ, ਆਪਣੇ ਸਿਰ ਤੇ ਹੀ ਵਾਪਸ ਚੱਲਿਆ ਤੇ ਤੁਹਾਨੂੰ ਜਾ ਕੇ ਜ਼ੀਰੋ ਤੋਂ ਕੰਮ ਕਰਕੇ ਦਿਖਾਵਾਂਗਾ ਜੋ ਵੀ ਕਰਾਂਗਾ। ਡੇਅਰੀ ਫਾਰਮ ਦਾ ਐਕਸਪੀਰੀਅੰਸ ਜ਼ਰੂਰ ਹੈਗਾ, ਪਰ ਮੈਂ ਜੋ ਵੀ ਕਰਾਂਗਾ ਜੀ।
ਕੈਨੇਡਾ ਪਰਮਾਨੈਂਟਲੀ ਛੱਡ ਕੇ ਜਾਣ ਦਾ ਅੱਜ ਫਾਈਨਲੀ ਟਾਈਮ ਆ ਗਿਆ ਤੇ ਤੁਸੀਂ ਦੇਖ ਸਕਦੇ ਹੋ ਏਅਰਪੋਰਟ ਤੇ ਹਾਂ ਜੀ ਮੈਂ ਅੱਜ। ਕੈਨੇਡਾ 'ਚ ਸਾਰਾ ਕੁਝ ਸੀ, ਬਸ ਮੈਂ ਨਹੀਂ ਸੀ ਉੱਥੇ। ਮੇਰਾ ਦਿਲ 1.5 ਸਾਲ ਤੋਂ ਪੰਜਾਬ ਦੇ ਵਿੱਚ ਹੀ ਸੀ, ਕਿਉਂਕਿ ਮੇਰੀ ਫੈਮਿਲੀ, ਮੇਰਾ ਪਾਲਣ ਪੋਸ਼ਣ, ਮੇਰਾ ਜੰਮਣ ਸਾਰਾ ਕੁਝ ਇੱਥੇ ਹੋਇਆ। ਮੈਨੂੰ ਹਮੇਸ਼ਾ ਪੰਜਾਬ ਦੀ ਖਿੱਚ ਪੈਂਦੀ ਰਹੀ ਉੱਥੋਂ। ਮੈਂ ਉੱਥੇ ਜਾ ਕੇ ਪੈਸਾ ਵੀ ਕਮਾਇਆ, 50-50 ਹਜ਼ਾਰ, 60-60 ਹਜ਼ਾਰ ਡਾਲਰ ਦੀਆਂ ਗੱਡੀਆਂ ਵੀ ਰੱਖੀਆਂ, ਪੂਰੀ ਐਸ਼ ਕੀਤੀ। ਲੋਕਾਂ ਨੂੰ ਇਹ ਲੱਗਦਾ ਹੋਣਾ ਵੀ ਮੈਂ ਬੜੀ ਵਧੀਆ ਲਾਈਫ ਜੀ ਰਿਹਾ, ਕੈਨੇਡਾ ਦੇ ਵਿੱਚ ਸੈਟਲ ਆ, ਇੰਜੋਏ ਕਰ ਰਿਹਾ। ਪਰ ਮੈਨੂੰ ਹਮੇਸ਼ਾ ਇਹ ਫੀਲ ਹੁੰਦਾ ਸੀਗਾ ਵੀ ਯਾਰ ਕਿੰਨਾ ਕੁ ਟਾਈਮ ਆਪਾਂ ਮਸ਼ੀਨ ਵਾਂਗ ਇੱਥੇ ਕੰਮ ਕਰਾਂਗੇ, ਉੱਥੇ ਜਾ ਕੇ ਲੋਕ ਮਸ਼ੀਨ ਬਣ ਜਾਂਦੇ ਨੇ।
ਅਸਲੀ ਜ਼ਿੰਦਗੀ, ਅਸਲੀ ਸਕੂਨ ਪੰਜਾਬ ਆ ਕੇ ਮਿਲਿਆ ਮੈਨੂੰ। ਕੈਨੇਡਾ ਦੇ ਵਿੱਚ ਸਾਰਾ ਕੁਝ ਹੋ ਸਕਦਾ, ਪਰ ਜਿਹੜਾ ਸਕੂਨ ਆ ਉਹ ਮੈਨੂੰ ਇੱਥੇ ਆ ਕੇ ਮਿਲਿਆ।
ਕਹਿੰਦੇ ਜੀ ਡਿਪੋਰਟ ਕਰਤਾ ਮੈਨੂੰ। ਬੜੇ ਨੀਚੇ ਕਮੈਂਟ ਕਰ ਰਹੇ ਨੇ, ਬੜੇ ਲੋਕ ਬਦਨਾਮ ਕਰਨ ਲੱਗੇ ਹੋਏ ਨੇ। ਮਤਲਬ ਉਹਨਾਂ ਨੂੰ ਇਹ ਗੱਲ ਨਹੀਂ ਹਜਮ ਹੋ ਰਹੀ ਵੀ ਮੈਂ ਐਨੀ ਹਿੰਮਤ ਕਿਵੇਂ ਕਰ ਲਈ, ਕੈਨੇਡਾ ਨੂੰ ਛੱਡ ਕੇ ਪੰਜਾਬ ਆਪਣੀ ਮਰਜ਼ੀ ਨਾਲ ਕਿਵੇਂ ਆ ਗਿਆ ਮੈਂ। ਬੜੇ ਲੋਕ ਕਮੈਂਟ ਕਰ ਰਹੇ ਨੇ, ਬੜੇ ਲੋਕ ਵੀਡੀਓਜ਼ ਬਣਾ ਬਣਾ ਕੇ ਵੀ ਪਾਣ ਲੱਗੇ ਮੇਰੇ ਖਿਲਾਫ ਵੀ ਇਹਨੂੰ ਕੱਢਿਆ ਗਿਆ ਕੈਨੇਡਾ ਚੋਂ, ਇਹ ਆਪਣੀ ਮਰਜ਼ੀ ਨਾਲ ਨਹੀਂ ਆਇਆ। ਜੁਰਤ ਰੱਖਦਾ ਕੱਲੀ ਕੱਲੀ ਚੀਜ਼ ਪ੍ਰੂਫ ਦੇਣ ਦਾ। ਜੇ ਤੁਹਾਡੇ 'ਚ ਜੁਰਤ ਆ ਨਾ, ਡਿਪੋਰਟ ਦੇ ਪ੍ਰੂਫ ਦਿਓ, ਆਈਡੀ ਡਿਲੀਟ ਕਰਾਂਗਾ ਇੰਸਟਾਗ੍ਰਾਮ ਤੋਂ ਨਾਲ ਦੀ ਨਾਲ, ਜਿੱਦਾਂ ਤੁਸੀਂ ਸੱਚੇ ਪ੍ਰੂਫ ਡਿਪੋਰਟ ਦੇ ਪਾਤੇ। ਆ ਚੱਕੋ, ਆ ਪੜ੍ਹ ਲਓ ਨਾਮ ਸਿਮਰਨਜੀਤ ਸਿੰਘ, ਵਰਕ ਪਰਮਿਟ, ਠੀਕ ਹੈ ਜੀ। ਤੇ ਇਹਦੇ ਵਿੱਚ ਵੈਲਿਡ ਜਿਹੜੀ ਡੇਟ ਆ ਉਹ ਵੀ ਪੜ੍ਹ ਲਓ, 2027 ਤੱਕ, ਪੰਜਵੇਂ ਮਹੀਨੇ ਤੱਕ ਮੇਰਾ ਵਰਕ ਪਰਮਿਟ ਵੈਲਿਡ ਪਿਆ ਜੀ। ਇਹ 2033 ਤੱਕ ਦਾ ਵੀਜ਼ਾ, ਜਿਹੜੇ ਕਹਿੰਦੇ ਨੇ ਵੀਜ਼ਾ ਵੀ ਦਿਖਾਈ, 2033 ਤੱਕ ਦਾ ਵਿਜ਼ਿਟਰ ਵੀਜ਼ਾ ਕੈਨੇਡਾ ਦਾ। ਅਗਲੇ ਪੇਜ ਖਾਲੀ ਨੇ, ਜਿਹੜਾ ਮਰਜ਼ੀ ਖੋਲ ਲਓ, ਪੇਜ ਗਿਣ ਲਿਓ। ਜੇ ਕਿਸੇ ਨੂੰ ਡਾਊਟ ਆ ਨਾ ਵੀ ਕੋਈ ਪੇਜ ਲੁਕੋ ਲਿਆ ਹੋਣਾ, ਪਹਿਲੇ ਪੇਜ ਤੋਂ ਪੇਜ ਗਿਣ ਲਿਓ, ਸਾਰੀਆਂ ਸਟੈਂਪਾਂ ਦਿਖਾ ਦੀਆਂ। ਡਿਪੋਰਟ ਦੀ ਸਟੈਂਪ ਚੈੱਕ ਕਰੋ, ਕਿਤੇ ਹੈਗੀ ਆ, ਲੱਭਦੀ ਆ ਤੁਹਾਨੂੰ ਡਿਪੋਰਟ ਦੀ ਸਟੈਂਪ? ਲਓ ਜੀ, ਨਵੀਂ ਗੱਲ ਆ ਗਈ। ਕਹਿੰਦੇ ਜੀ ਡਿਪੋਰਟ ਦਾ ਸਾਡੇ ਕੋਲ ਕੋਈ ਪ੍ਰੂਫ ਨਹੀਂ। ਫਿਰ ਗੱਲ ਕਿਹੜੇ ਬੇਸ ਤੇ ਕਰਤੀ ਸੀ? ਗੱਲ ਕਰਨ ਲੱਗਿਆਂ ਉਹ ਗੱਲ ਕਰੀਦੀ ਹੁੰਦੀ ਆ ਜਿਹੜੀ ਗੱਲ ਆਪਾਂ ਪ੍ਰੂਫ ਕਰ ਸਕੀਏ। ਹੁਣ ਤੂੰ ਗੱਲ ਕਰਦਾ ਜੀ ਮੈਂ ਵੀਜ਼ਾ ਦਿਖਾਇਆ ਜਿਹੜਾ ਆਪਣਾ ਵਰਕ ਪਰਮਿਟ ਹੈ, ਉਹ ਰਿਫਿਊਜੀ ਵਰਕ ਪਰਮਿਟ ਆ। ਚਲੋ ਮੰਨ ਲਈ, ਪੰਜਵੇਂ ਮਹੀਨੇ ਦੇ ਵਿੱਚ ਮੇਰਾ ਵੀਜ਼ਾ ਆਇਆ, ਉਹ ਵਰਕ ਪਰਮਿਟ 2027 ਤੱਕ ਵੈਲਿਡ ਪਿਆ। ਕਹਿੰਦਾ ਜੀ ਸੱਤਵੇਂ ਮਹੀਨੇ 'ਚ ਮੁੜ ਜਾਂਦਾ ਜੇ ਮੁੜਨਾ ਹੁੰਦਾ। ਉਹ ਯਾਰ ਮੇਰੀ ਮਰਜ਼ੀ, ਮੈਂ ਸੱਤਵੇਂ ਮਹੀਨੇ 'ਚ ਮੁੜਾਂ, ਮੈਂ 10ਵੇਂ 'ਚ ਮੁੜਾਂ, ਮੈਂ ਜਦੋਂ ਮਰਜ਼ੀ ਮੁੜਾਂ। ਮੈਨੂੰ ਜਦੋਂ ਠੀਕ ਲੱਗਿਆ, ਜਦੋਂ ਮੇਰੇ ਮਾਈਂਡ ਨੇ ਡਿਸੀਜਨ ਲਿਆ, ਉਦੋਂ ਮੁੜ ਗਿਆ ਮੈਂ। ਇਹਦੇ ਵਿੱਚ ਤੈਨੂੰ ਕੀ ਤਕਲੀਫ ਹੋ ਗਈ? ਮੁੜਿਆ ਤਾਂ ਆਪ ਆ ਨਾ। ਡਿਪੋਰਟ ਦੇ ਪ੍ਰੂਫ ਦੇ। ਪੰਜਵੇਂ ਮਹੀਨੇ ਦੇ ਵਿੱਚ ਜੇ ਮੈਂ ਰਿਫਿਊਜੀ ਲਾਇਆ ਹੋਊ ਤਾਂ 10ਵੇਂ ਮਹੀਨੇ ਦੇ ਵਿੱਚ ਉਹਨਾਂ ਨੇ ਡਿਸੀਜਨ ਤਾਂ ਦੇ ਨਹੀਂ ਦਿੱਤਾ ਹੋਏਗਾ, ਜਾਂ ਉਹਨਾਂ ਨੇ ਮੈਨੂੰ ਡਿਪੋਰਟ ਕਰਤਾ, ਜਾਂ ਉਹਨਾਂ ਨੇ ਮੈਨੂੰ ਰਿਮੂਵਲ ਲੈਟਰ ਦਿੱਤਾ ਹੋਊ 4-5 ਮਹੀਨੇ 'ਚ ਹੀ। ਮੋਟੇ ਦਿਮਾਗ ਵਾਲਿਆ, ਮੂੰਹ ਤਾਂ ਤੇਰਾ ਮੋਟਾ ਹੀ ਆ, ਦਿਮਾਗ ਵੀ ਤੇਰਾ ਮੋਟਾ ਹੀ ਆ। ਜੇ ਤੇਰੇ ਪਿਓ 'ਚ ਜਾਂ ਤੇਰੇ 'ਚ ਦਮ ਆ, ਪ੍ਰਮੋਸ਼ਨਾਂ ਰੋਕ ਕੇ ਦਿਖਾ। ਪੈਸੇ ਲੈ ਕੇ ਕਿਸੇ ਦਾ ਕੰਮ ਚਲਾਵਾਂਗਾ, ਪ੍ਰਮੋਸ਼ਨਾਂ ਕਰਾਂਗਾ। ਭੱਜ ਲਾ, ਕਰ ਲੈ ਜਿਹੜਾ ਕੁਝ ਹੁੰਦਾ, ਰੋਕ ਲੈ। ਲਓ ਜੀ, ਪਹੁੰਚ ਗਏ ਅੱਜ ਆਪਣੀ ਜ਼ਮੀਨ ਦੇ ਵਿੱਚ ਤੇ ਕਰਦੇ ਹਾਂ ਸ਼ੁਰੂਆਤ।
ਐਜ਼ ਅ ਟਰਾਇਲ ਦੇ ਤੌਰ ਤੇ 6 ਮਹੀਨੇ ਰਹਿਣਗੇ। 6 ਮਹੀਨੇ ਦੇ ਵਿੱਚ ਮੇਰਾ ਪਰਪਸ ਖੇਤੀਬਾੜੀ ਨੂੰ ਸਮਝਣਾ, ਸਬਜ਼ੀਆਂ ਦੇ ਰਿਲੇਟਡ, ਤੇ ਮੰਡੀ ਨੂੰ ਸਮਝਣਾ, ਕਿਉਂਕਿ ਜੇ ਤੁਸੀਂ ਸਬਜ਼ੀਆਂ ਦੀ ਖੇਤੀ ਕਰਨੀ ਆ ਤਾਂ ਉਹਦੇ ਵਾਸਤੇ ਤੁਹਾਨੂੰ ਮੰਡੀਆਂ ਦੀ ਸਮਝ ਹੋਣੀ ਚਾਹੀਦੀ ਆ। ਉਹ ਮੰਡੀਆਂ ਨੂੰ ਸਮਝਣ ਵਾਸਤੇ 6 ਮਹੀਨੇ ਮੈਂ ਐਜ਼ ਅ ਟਰਾਇਲ ਲੈ ਕੇ ਚੱਲ ਰਿਹਾ। ਤੇ ਕਰਦੇ ਹਾਂ ਜੀ ਸ਼ੁਰੂਆਤ ਸਬਜ਼ੀ ਦੀ, ਕਰ ਰਹੇ ਹਾਂ ਜੀ ਅੱਜ ਜਗ੍ਹਾ ਤਿਆਰ। ਤੁਹਾਨੂੰ ਦਿਖਾਵਾਂਗੇ ਡੇਲੀ ਵੀ ਕਿਵੇਂ ਕਿਹੜੀ ਕਿਹੜੀ ਸਬਜ਼ੀ ਦੇ ਵਿੱਚ ਮੈਂ ਸਟਾਰਟਿੰਗ ਕਰ ਰਿਹਾ ਐਜ਼ ਅ ਟਰਾਇਲ ਦੇ ਤੌਰ ਤੇ। ਮੈਂ ਕੋਈ ਵੱਡਾ ਵਿਦਵਾਨ ਨਹੀਂ, ਨਾ ਹੀ ਮੈਨੂੰ ਕੋਈ ਖੇਤੀ ਦੀ ਬਾਹਲੀ ਨੌਲੇਜ ਆ, ਤਾਂ ਹੀ ਮੈਂ 6 ਮਹੀਨੇ ਸਬਜ਼ੀ ਨੂੰ ਸਮਝਣ ਵਾਸਤੇ ਲਾ ਰਿਹਾ। ਇਹ 6 ਮਹੀਨੇ ਮੇਰੇ ਹੁਣ ਸਬਜ਼ੀ ਦੀ ਖੇਤੀ ਨੂੰ ਸਮਝਣ ਵਾਲਾ। ਲਓ ਜੀ, ਖੇਤੀ ਦਾ ਅੱਜ ਦੂਜਾ ਦਿਨ। ਬੜੇ ਬੰਦੇ ਮੈਨੂੰ ਕਹਿੰਦੇ ਵੀ ਬਾਪੂ ਦਾ ਪੈਸਾ ਬਰਬਾਦ ਕਰਤਾ, ਬਾਪੂ ਦਾ ਐਵੇਂ ਕਰਤਾ, ਬਾਪੂ ਦਾ ਉਵੇਂ ਕਰਤਾ, ਵੀ ਬਾਪੂ ਦਾ ਦਿਲ ਦੁਖਦਾ ਹੋਣਾ। ਬਾਪੂ ਦੇ ਸਿਰ ਤੇ ਗਿਆ ਸੀਗਾ, ਬਾਪੂ ਦੇ ਸਿਰ ਤੇ ਆ ਗਿਆ। ਪਹਿਲੀ ਗੱਲ ਤਾਂ ਯਾਰ ਬਾਪੂ ਮੇਰਾ, ਮੈਂ ਬਾਪੂ ਦੇ ਸਿਰ ਤੇ ਨਹੀਂ ਆਇਆ, ਮਤਲਬ ਬਾਪੂ ਦੇ ਸਿਰ ਤੇ ਇਨ ਦਾ ਸੈਂਸ ਬਾਪੂ ਦੇ ਪੈਸੇ ਦੇ ਸਿਰ ਤੇ ਨਹੀਂ ਆਇਆ, ਬਾਪੂ ਦੀ ਨੌਲੇਜ ਦੇ ਸਿਰ ਤੇ ਆਇਆ। ਜਿਹੜੀ ਬਾਪੂ ਨੂੰ ਖੇਤੀ ਦੀ ਨੌਲੇਜ ਆ, ਉਹ ਖੇਤੀ ਦੀ ਨੌਲੇਜ ਮੈਂ ਵਰਤਣੀ ਆ, ਕੰਮ ਮੈਂ ਕਰਨਾ। ਬਾਪੂ ਦੀ ਨੌਲੇਜ ਵਰਤ ਕੇ ਮੈਂ ਇੱਥੇ ਕੰਮ ਕਰਨਾ, ਉਹਦੇ ਸਿਰ ਤੇ ਆਇਆ ਮੈਂ। ਜਿਉਂਦਾ ਰਹੇ ਬਾਪੂ, ਜਿਹਨੂੰ ਨੌਲੇਜ ਆ ਉਹਦੀ ਨੌਲੇਜ ਕਰਕੇ ਮੈਂ ਇੱਥੇ ਆ ਗਿਆ। ਜੇ ਬਾਪੂ ਨੂੰ ਨੌਲੇਜ ਨਾ ਹੁੰਦੀ ਤਾਂ ਸ਼ਾਇਦ ਮੈਂ ਵੀ ਨਾ ਆਉਂਦਾ। ਫਿਰ ਮੈਨੂੰ ਵੀ ਡਰ ਲੱਗਦਾ ਵੀ ਮੈਂ ਕਿ ਇੱਥੇ ਕੀ ਕਰਾਂਗਾ, ਕੀ ਨਹੀਂ ਕਰਾਂਗਾ। ਜਿਉਂਦਾ ਰਹੇ ਬਾਪੂ ਆਪਣਾ।